Laadli (ਭਾਗ ਛਿਆਲੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਭਾਗ ਅਸੀਂ। ਗੁਰਭੇਜ ਘਰ ਦੇ ਬਾਹਰਲੇ ਬੂਹੇ ਦਾ ਜੰਦਰਾ ਖੋਲ੍ਹਣ ਹੀ ਲੱਗਾ, ਨਾਲ ਹੀ ਮਲਕੀਤ ਤੋਂ ਹਾਲ ਚਾਲ ਤੇ ਸਫ਼ਰ ਬਾਰੇ ਪੁੱਛਣ ਲੱਗਾ। ਆਵਾਜ਼ ਵਿੱਚ ਪਹਿਲਾਂ ਵਰਗਾ ਜੋਸ਼ ਨਹੀਂ ਸੀ, ਬਸ ਗੱਲਾਂ ਜਿਹੀਆਂ ਕਰ ਰਿਹਾ ਸੀ। ਢਿੱਲੀ ਜਿਹੀ ਆਵਾਜ਼ ਵਿੱਚੋਂ ਦਰਦ ਝਲਕ ਰਿਹਾ ਸੀ ਜੋ ਮਲਕੀਤ ਮਹਿਸੂਸ ਕਰ ਰਿਹਾ ਸੀ, ਸ਼ਾਇਦ ਸੰਤੋਖੀ ਵੀ। ਤਾਂ ਇੱਕ ਦੂਜੇ ਦੇ ਮੂੰਹ ਕੰਨੀ ਵੇਖ ਰਹੇ ਸਨ ਜਦੋਂ ਗੁਰਭੇਜ ਅੰਦਰਲਾ ਬੂਹਾ ਖੋਲ੍ਹ ਰਿਹਾ ਸੀ। ਅੰਦਰ ਗਏ ਤਾਂ ਗੁਰਭੇਜ ਰਸੋਈ ਚੋਂ ਪਾਣੀ ਲੈਣ ਚਲਾ ਗਿਆ ਤੇ ਦੋ ਗਲਾਸ ਲਿਆ ਕੇ ਪੁੱਛਣ ਲੱਗਾ, ਹੋਰ ਵੀਰ, ਗੁੱਡੀ ਕਿਵੇਂ ਆ? ਛਿੰਦਰੋਂ ਫੇਰਾ ਪਾ ਗਈ? ਮਲਕੀਤ ਨੇ ਗਲਾਸ ਫੜਿਆ, ਪਿਆਸ ਵੀ ਬਾਹਲੀ ਲੱਗੀ ਸੀ, ਤਾਂ ਪਾਣੀ ਦਾ ਘੁੱਟ ਭਰ ਕੇ ਬੋਲਿਆ, ਹਾਂ ਵੀਰ, ਛਿੰਦਰੋਂ ਫੇਰਾ ਪਾ ਗਈ, ਗੁੱਡੀ ਵੀ ਵਧੀਆ। ਆ ਭਾਜੀ ਦੇਣ ਆਏ ਸੀ, ਆ ਭੋਲੀ ਭੈਣ ਦੀ ਵੀ ਭਾਜੀ ਆ, ਆ ਤੁਹਾਡੇ ਸਾਰੇ ਪਰਿਵਾਰ ਦੀ ਆ। ਦੋ ਥਾਈਂ ਭਾਜੀ ਦਿਖਾਉਂਦਾ ਹੋਇਆ ਮਲਕੀਤ ਬੋਲਿਆ। ਗੁਰਭੇਜ ਨੇ ਭਾਜੀ ਫੜ ਤਾਂ ਲਈ ਤੇ ਗਲਾਸ ਰਸੋਈ 'ਚ ਲੈ ਗਿਆ। ਭਾਜੀ ਇੱਕ ਪਾਸੇ ਮੇਜ਼ 'ਤੇ ਰੱਖ ਦਿੱਤੀ, ਜਿੱਥੇ ਸ਼ਾਇਦ ਛਿੰਦਰੋ ਦੇ ਵਿਆਹ ਦਾ ਡੱਬਾ ਪਿਆ ਸੀ, ਉਹਦੇ ਕੋਲ ਹੀ। ਮਲਕੀਤ ਨੇ ਦੇਖਿਆ ਡੱਬਾ ਉੱਦਾਂ ਦਾ ਉੱਦਾਂ ਹੀ ਬੰਦ ਸੀ, ਜਿਵੇਂ ਘੱਲਿਆ ਸੀ ਉੱਦਾਂ ਹੀ। ਥੋੜ੍ਹਾ ਜਿਹਾ ਸੋਚਣ ਲੱਗਾ ਮਲਕੀਤ ਕੁਝ, ਫਿਰ ਧਿਆਨ ਇੱਧਰ ਉੱਧਰ ਘੁਮਾ ਲਿਆ। ਗੁਰਭੇਜ ਗੱਲਾਂ ਬਾਤਾਂ ਕਰਦਾ ਬੀਬੀ ਦੇ ਕਮਰੇ 'ਚ ਚਲਾ ਗਿਆ। ਉੱਥੋਂ ਕੁਝ ਪੁੱਛ ਰਿਹਾ ਸੀ ਮਲਕੀਤ ਨੂੰ, ਪਰ ਮਲਕੀਤ ਨੂੰ ਨਾ ਸੁਣਿਆ ਨਾ ਸਮਝ ਆ ਰਿਹਾ ਸੀ। ਫਿਰ ਗੁਰਭੇਜ ਬਾਹਰ ਆ ਕੇ ਕਹਿਣ ਲੱਗਾ, ਵੀਰ, ਭੋਲੀ ਭੈਣ ਘਰ ਜਾਣਾ ਦੁਬਾਰੇ, ਆ ਜਾਓ ਉੱਧਰ ਹੀ ਚੱਲਦੇ ਆਂ। ਤਾਂ ਸੰਤੋਖੀ ਬੋਲੀ, ਵੀਰ ਸਭ ਠੀਕ ਆ? ਬੀਬੀ ਤੇ ਭੈਣ ਜੀ ਕਿੱਥੇ ਨੇ, ਠੀਕ ਨੇ ਸਭ? ਤਾਂ ਗੁਰਭੇਜ ਬਾਹਰ ਥੈਲੇ ਜਿਹੇ 'ਚ ਕੱਪੜੇ ਲਿਆ ਕੇ ਬੋਲਿਆ, ਹਾਂ ਹਾਂ ਸਭ ਠੀਕ ਨੇ। ਆਹ ਸਮਾਨ ਲੈ ਕੇ ਜਾਣਾ ਸੀ, ਬੀਬੀ ਉੱਧਰ ਹੀ ਰੁਕਦੀ ਆ ਦੋ ਤਿੰਨ ਦਿਨ, ਸ਼ਾਮ ਸ਼ਾਮ ਤੋਂ ਨਾ ਮੈਂ ਤੇ ਸੁਰਜੀਤ ਤਾਂ ਵਾਪਸ ਆ ਜਾਂਦੇ ਹਾਂ, ਕੱਲ੍ਹ ਵੀ ਆ ਗਏ ਸੀ। ਤਾਂ ਮਲਕੀਤ ਬੋਲਿਆ, ਵੀਰ, ਗੁਰਭੇਜ ਵੀਰ, ਗੱਲ ਕੀ ਆ? ਬੜਾ ਬੁਝਿਆ ਬੁਝਿਆ ਲੱਗਦਾ ਤੂੰ, ਗੱਲ ਤਾਂ ਦੱਸ ਵੀਰ। ਗੁਰਭੇਜ ਸ਼ਾਇਦ ਸੋਚ ਰਿਹਾ ਸੀ ਹੁਣ ਕਿਵੇਂ ਦੱਸਾਂ, ਤੇ ਚੁੱਪ ਸੀ। ਤਾਂ ਮਲਕੀਤ ਦੁਬਾਰੇ ਬੋਲਿਆ, ਵੀਰ ਉੱਦਣ ਵੀ ਤੂੰ ਜਲਦੀ ਆ ਗਿਆ ਸੀ, ਨਾ ਕੁਝ ਦੱਸਿਆ ਨਾ ਕੁਝ ਹੋਰ, ਸਭ ਠੀਕ ਤਾਂ ਹੈ, ਦੱਸ ਮੈਨੂੰ। ਤਾਂ ਗੁਰਭੇਜ ਨੇ ਲੰਮਾ ਸਾਹ ਲਿਆ ਤੇ ਅੱਖਾਂ 'ਚ ਹੰਝੂ ਭਰ ਕੇ ਬੋਲਿਆ, ਵੀਰ ਉਹ ਆਪਣੀ ਕਮਲ ਆ ਨਾ ਕਮਲ, ਉਹ ਪੂਰੀ ਹੋ ਗਈ। ਮਲਕੀਤ ਤੇ ਸੰਤੋਖੀ ਗੁਰਭੇਜ ਦੇ ਮੂੰਹ ਵੱਲ ਵੇਖਣ ਲੱਗੇ, ਜਿਵੇਂ ਜ਼ਮੀਨ ਹੀ ਖਿਸਕੀ ਹੋਵੇ ਪੈਰਾਂ ਹੇਠੋਂ। ਸੁਣ ਕੇ ਸੁੰਨ ਰਹਿ ਗਏ। ਸੰਤੋਖੀ ਭੁੱਬਾਂ ਮਾਰ ਕੇ ਰੋਈ, ਨਾ ਨਾ ਵੀਰ, ਇੰਜ ਨਾ ਕਹਿ, ਉਹ ਤਾਂ ਬਹੁਤ ਦਲੇਰ ਕੁੜੀ ਸੀ, ਪਿਆਰੀ ਕੁੜੀ ਸੀ, ਉਹਨੂੰ ਭਲਾ ਕੀ ਹੋ ਸਕਦਾ? ਨਾ ਵੀਰ, ਇੰਜ ਨਾ ਕਹਿ।
ਗੁਰਭੇਜ ਦਾ ਮਨ ਬਹੁਤ ਭਰ ਗਿਆ। ਬਾਹਰ ਕੰਨੀ ਜਾਣ ਹੀ ਲੱਗਾ ਸੀ, ਪਰ ਕੁਰਸੀ ਤੇ ਬਹਿ ਗਿਆ। ਮਲਕੀਤ ਦੀਆਂ ਅੱਖਾਂ ਵੀ ਭਰ ਗਈਆਂ। ਬਹੁਤ ਦੁੱਖ ਲੱਗਿਆ ਸੁਣ ਕੇ ਤੇ ਬੋਲਿਆ, ਹੇ ਦਾਤਿਆ, ਹੇ ਵਾਹਿਗੁਰੂ ਜੀ, ਉਹ ਨਿਆਣੀ ਕਦੋਂ, ਕਿਵੇਂ ਵੀਰ, ਦੱਸ। ਗੁਰਭੇਜ ਬੋਲਿਆ, ਜਿੱਦਣ ਕਰਨੈਲ ਆ ਡੱਬਾ ਦੇਣ ਆਇਆ ਸੀ ਨਾ ਸ਼ਿੰਦਰੋ ਦੇ ਵਿਆਹ ਦਾ, ਉੱਦਣ ਹੀ ਸ਼ਾਮ ਨੂੰ ਪੂਰੀ ਹੋ ਗਈ ਸੀ ਤੇ ਦੋ ਦਿਨ ਪਹਿਲਾਂ ਹੀ ਉਹਦਾ ਭੋਗ ਸੀ। ਮਲਕੀਤ ਤੇ ਸੰਤੋਖੀ ਇੱਕ ਦੂਜੇ ਵੱਲ ਵੇਖਣ ਲੱਗੇ। ਮਲਕੀਤ ਸੋਚਣ ਲੱਗਾ, ਭੋਗ ਵਾਲੇ ਦਿਨ ਹੀ ਸੁਪਨਾ ਆਇਆ ਸੀ, ਉਹ ਬੁਰਾ ਸੁਪਨਾ ਜਦੋਂ ਬੀਬੀ ਦਿਸੀ ਸੀ ਮੈਨੂੰ। ਗੁਰਭੇਜ ਬੋਲਿਆ, ਟੁੱਟ ਗਏ ਮਾਂ ਪੁੱਤ ਦੋਵੇਂ, ਟੁੱਟ ਗਏ। ਉਹ ਜਿਹੜੀ ਭੋਰਾ ਭਰ ਲਈ ਸੀ ਨਾ, ਉਹ ਵਿਲਕੀ ਜਾਂਦੀ ਆ। ਜੰਮਦੀ ਨੂੰ ਰੱਬ ਨੇ ਉਹਦੇ ਤੋਂ ਮਾਂ ਖੋਹ ਲਈ, ਫਿਰ ਜਿਹਨੇ ਪਾਲਣਾ ਸੀ ਰੱਬ ਨੇ ਉਹ ਵੀ ਖੋਹ ਲਈ। ਤਾਂ ਮਲਕੀਤ ਬੋਲਿਆ, ਇਹ ਰੱਬ ਦਾ ਭਾਣਾ ਵੀਰ, ਦਾਤੇ ਨੂੰ ਜੋ ਮਨਜ਼ੂਰ ਸੀ ਨਾ ਉਹੀ ਹੁੰਦਾ ਵਾ। ਪਰ ਗੱਲ ਸੁਣ ਕੇ ਹੰਝੂ ਤਾਂ ਮਲਕੀਤ ਤੇ ਸੰਤੋਖੀ ਦੇ ਵੀ ਨਹੀਂ ਰੁਕ ਰਹੇ ਸਨ। ਫਿਰ ਮਲਕੀਤ ਦਵਾਈ ਕੱਢਣ ਲੱਗਾ ਜੋ ਕਮਲ ਲਈ ਬਣਾ ਕੇ ਲਿਆਇਆ ਸੀ। ਗੁਰਭੇਜ ਦਾ ਦਵਾਈ ਦੇਖ ਕੇ ਮਨ ਹੋਰ ਵੀ ਖਰਾਬ ਹੋ ਗਿਆ ਤੇ ਕਹਿਣ ਲੱਗਾ, ਦਵਾਈਆਂ ਦੇ ਸਹਾਰੇ ਸੀ ਮੇਰੀ ਕਮਲ, ਸਾਡੀ ਕਮਲ ਦਵਾਈਆਂ ਦੇ ਸਹਾਰੇ ਸੀ। ਫਿਰ ਰੋ ਪਿਆ। ਥੋੜ੍ਹੀ ਦੇਰ ਹੋਰ ਬੈਠਣ ਮਗਰੋਂ ਗੁਰਭੇਜ ਕਹਿਣ ਲੱਗਾ, ਆ ਜਾਓ, ਉੱਧਰ ਹੀ ਜਾਣਾ ਭੋਲੀ ਵੱਲ। ਬੀਬੀ ਦਾ ਸਮਾਨ ਚੁੱਕ ਲਿਆ ਤੇ ਗੁਰਭੇਜ ਨੇ ਮਲਕੀਤ ਤੇ ਸੰਤੋਖੀ ਨੂੰ ਵੀ ਨਾਲ ਲੈ ਲਿਆ ਭੋਲੀ ਹੁਣਾਂ ਵੱਲ ਜਾਣ ਲਈ। ਰਾਹ ਵਿੱਚ ਜਾਂਦੇ ਹੋਏ ਮਲਕੀਤ ਬੀਬੀ ਦਾ ਹਾਲ ਚਾਲ ਪੁੱਛਣ ਲੱਗਾ ਤਾਂ ਗੁਰਭੇਜ ਬੋਲਿਆ, ਹੁਣ ਤਾਂ ਥੋੜ੍ਹੀ ਬਾਹਲੀ ਤੁਰੀ ਫਿਰਦੀ ਹੈ ਬੀਬੀ, ਪਰ ਮਨ ਖਰਾਬ ਕਰਦੀ ਹੈ ਧੀ ਨੂੰ ਦੇਖ ਕੇ, ਮੇਰੀ ਭੈਣ ਨੂੰ ਦੇਖ ਕੇ। ਅੱਧੇ ਘੰਟੇ ਤੱਕ ਭੋਲੀ ਹੁਣਾਂ ਘਰ ਪਹੁੰਚ ਗਏ ਗੁਰਭੇਜ ਹੋਰੀ। ਬਾਹਰਲਾ ਬੂਹਾ ਅੱਧ ਖੁੱਲ੍ਹਿਆ ਹੋਇਆ ਸੀ ਪਹਿਲਾਂ ਹੀ, ਸਧਾਰਨ ਖੁੱਲ੍ਹਾ ਡੁੱਲਾ ਜਿਹਾ ਘਰ ਸੀ। ਬਿੱਟੂ ਇੱਕ ਕਮਰੇ 'ਚ ਬੈਠਾ ਹੋਇਆ ਸੀ, ਇੱਕ ਦੋ ਜਾਣੇ ਉਹਦੇ ਲਾਗੇ ਬੈਠੇ ਹੋਏ ਸਨ। ਇੱਕ ਕਮਰੇ 'ਚ ਬੀਬੀ, ਭੋਲੀ ਭੈਣ, ਗੁਰਭੇਜ ਦੀ ਘਰਵਾਲੀ ਤੇ ਗੁਰਜੀਤ, ਭੋਲੀ ਦੀ ਕੁੜੀ ਬੈਠੇ ਹੋਏ ਸਨ। ਨਿੱਕੀ ਜਿਹੀ ਮਲੂਕ ਧੀ ਦੀ ਰੋਣ ਦੀਆਂ ਆਵਾਜ਼ਾਂ ਸੀਨਾ ਚੀਰ ਰਹੀਆਂ ਸਨ। ਗੁਰਜੀਤ ਬਾਰ-ਬਾਰ ਉਹਨੂੰ ਵਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕਿੱਥੋਂ ਚੁੱਪ ਹੁੰਦੀ ਹੈ ਮਲੂਕ ਜਿਹੀ। ਸੰਤੋਖੀ ਭੋਲੀ ਹੋਰਾਂ ਵੱਲ ਆ ਗਈ ਤੇ ਮਲਕੀਤ ਤੇ ਗੁਰਭੇਜ ਨਾਲ ਦੇ ਕਮਰੇ ਵਿੱਚ ਬਿੱਟੂ ਕੋਲ ਚਲੇ ਗਏ। ਸੰਤੋਖੀ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਭੋਲੀ ਕੋਲ ਜਾ ਕੇ ਬਹਿ ਗਈ। ਭੋਲੀ ਬੇਸੁੱਧ ਜਿਹੀ ਹੋ ਕੇ ਬੈਠੀ ਹੋਈ ਸੀ, ਅੱਖਾਂ ਰੋਣ ਕਰਕੇ ਸੁੱਜੀਆਂ ਹੋਈਆਂ ਸਨ। ਸੰਤੋਖੀ ਨੇ ਭੋਲੀ ਦੇ ਮੋਢੇ ਤੇ ਹੱਥ ਧਰਿਆ। ਭੋਲੀ ਇੱਕਦਮ ਤ੍ਰਭਕ ਗਈ ਤੇ ਰੋਣ ਲੱਗੀ। ਸੰਤੋਖੀ ਨੇ ਬੈਠੇ ਹੀ ਭੋਲੀ ਨੂੰ ਗਲੇ ਲਾਇਆ ਤੇ ਆਪ ਵੀ ਰੋ ਪਈ। ਮੇਰੀ ਕਮਲ ਲਿਆ ਦਿਓ ਕਿਤੇ, ਕਿਤੋਂ ਮੇਰੀ ਕਮਲ ਲਿਆ ਦਿਓ, ਮੇਰੀ ਧੀ ਲਿਆ ਦਿਓ ਕੋਈ। ਭੋਲੀ ਬਾਰ-ਬਾਰ ਹਟਕੋਰੇ ਲੈ ਲੈ ਕੇ ਸਾਰਿਆਂ ਨੂੰ ਹੱਥ ਜੋੜ ਕੇ ਕਹਿ ਰਹੀ ਸੀ, ਮੇਰੀ ਧੀ ਦੇ ਦਿਓ ਮੈਨੂੰ, ਮੇਰੀ ਕਮਲ ਦੇ ਦਿਓ ਮੈਨੂੰ। ਰੋਣ ਦੀ ਆਵਾਜ਼ ਨਾਲ ਮਲੂਕ ਗੋਦੀ ਚੁੱਕੀ ਹੋਈ ਉਹ ਵੀ ਉੱਚੀ ਉੱਚੀ ਰੋ ਪਈ। ਸੰਤੋਖੀ ਦਾ ਜੀ ਕਾਹਲਾ ਪਵੇ, ਕੀ ਬਣ ਗਿਆ ਹੈ ਰੱਬਾ, ਘਰ ਦਾ ਕੀ ਬਣ ਗਿਆ।
ਭੋਲੀ ਬਹੁਤ ਰੋ ਰਹੀ ਸੀ। ਉਧਰੋਂ ਕੁੜੀ ਵੀ ਵੱਸ 'ਚ ਨਹੀਂ ਆ ਰਹੀ ਸੀ, ਸ਼ਾਇਦ ਦੂਜੀ ਵਾਰ ਮਾਂ ਦੀ ਕਮੀ ਮਹਿਸੂਸ ਕਰ ਰਹੀ ਸੀ। ਸੰਤੋਖੀ ਕੁੜੀ ਕੰਨੀ ਕਦੇ ਭੋਲੀ ਕੰਨੀ ਦੇਖੀ ਜਾਏ। ਕੁੜੀ ਨੂੰ ਲੈ ਕੇ ਖਲੋਤੀ ਗੁਰਜੀਤ ਨੂੰ ਬੀਬੀ ਕਹਿਣ ਲੱਗੀ, ਧੀਏ ਜ਼ਿਆਦਾ ਦੇਰ ਨਾ ਖਲੋ ਮੱਲ, ਬਹਿ ਜਾ। ਗੁਰਜੀਤ ਬੈਠੇ ਤਾਂ ਉਹ ਮੁੱਲੂ ਕਿੱਥੋਂ ਚੁੱਪ ਹੁੰਦੀ। ਫਿਰ ਸੁਰਜੀਤ ਨੇ ਚੁੱਕ ਲਈ ਤੇ ਕਹਿਣ ਲੱਗੀ, ਗੁਰਜੀਤ ਜ਼ਿਆਦਾ ਨਾ ਖਲੋ, ਮੈਨੂੰ ਦੇ ਦੇ, ਮੈਂ ਬਾਹਰ ਗੇੜਾ ਕਢਾ ਲਿਆਉਂਦੀ ਹਾਂ। ਬੀਬੀ ਕਹਿਣ ਲੱਗੀ, ਗੁਰਜੀਤ ਮੱਲ ਪਾਣੀ ਲੈ ਕੇ ਆ, ਹੌਲੀ ਜਾਈ। ਉਹਦੇ ਜਾਣ ਮਗਰੋਂ ਬੀਬੀ ਸੰਤੋਖੀ ਨੂੰ ਕਹਿਣ ਲੱਗੀ, ਪੈਰ ਭਾਰੀ ਨੇ ਗੁਰਜੀਤ ਦੇ। ਸੰਤੋਖੀ ਕਹਿਣ ਲੱਗੀ, ਅੱਛਾ ਜੀ, ਹੇ ਵਾਹਿਗੁਰੂ ਜੀ, ਸੁੱਖ ਰੱਖਿਓ ਦਾਤਿਆ। ਪਰ ਬੀਬੀ ਰੋਣ ਲੱਗ ਗਈ। ਇੰਨੇ ਨੂੰ ਗੁਰਜੀਤ ਆ ਗਈ। ਸੰਤੋਖੀ ਬੋਲੀ, ਸੰਤੋਖੀ ਬੀਬੀ ਕੋਲ ਗਈ ਤੇ ਕਹਿਣ ਲੱਗੀ, ਨਾ ਬੀਬੀ ਰੋ ਨਾ। ਗੁਰਜੀਤ ਆਪਣੀ ਮਾਂ ਕੋਲ ਬਹਿ ਗਈ, ਪਾਣੀ ਪਿਲਾਉਣ ਲੱਗੀ। ਭੋਲੀ ਬੇਸੁੱਧ ਜਿਹੀ ਹੋਈ ਹੋਈ ਸੀ। ਬੀਬੀ ਨੂੰ ਸੰਤੋਖੀ ਨੇ ਭਰੀਆਂ ਅੱਖਾਂ ਨਾਲ ਬੁੱਕਲ 'ਚ ਲਿਆ ਤੇ ਕਿਹਾ, ਨਾ ਬੀਬੀ ਰੋ ਨਾ, ਰੱਬ ਦਾ ਭਾਣਾ ਮੰਨੀਦਾ ਹੁੰਦਾ, ਹੌਸਲਾ ਰੱਖ ਬੀਬੀ। ਬੀਬੀ ਰੋਂਦੀ ਹੋਈ ਕਹਿਣ ਲੱਗੀ, ਦੋਹੇ ਮਾਂ ਪੁੱਤ ਵੱਸ 'ਚ ਨਹੀਂ ਆਉਂਦੇ ਸੀ ਉੱਦਣ, ਬਿੱਟੂ ਤਾਂ ਹੱਥੋਂ ਨਿਕਲ ਨਿਕਲ ਜਾਵੇ, ਹੁਣ ਵੀ ਨਹੀਂ ਮੰਨਦਾ ਕਿ ਕੁਛ ਹੋਇਆ ਕਮਲ ਨੂੰ। ਤੇ ਆਹ ਭੋਲੀ ਗਸ਼ ਖਾ ਕੇ ਡਿੱਗ ਗਈ ਸੀ। ਸੰਤੋਖੀ ਹੰਝੂ ਅੱਖਾਂ 'ਚ ਲੈ ਕੇ ਬੀਬੀ ਦੀਆਂ ਗੱਲਾਂ ਸੁਣ ਰਹੀ ਸੀ। ਫਿਰ ਭੋਲੀ ਬੇਸੁੱਧ ਜਿਹੀ ਹੋਈ ਪਾਣੀ ਦਾ ਘੁੱਟ ਭਰ ਕੇ ਬੋਲੀ, ਜਦੋਂ ਕੁੜੀ ਲਿਆਂਦੀ ਸੀ ਤਾਂ ਬਾਹਲੀ ਖੁਸ਼ ਸੀ ਮੇਰੀ ਕਮਲ, ਬਾਰ-ਬਾਰ ਕਹੇ ਇਹਨੂੰ ਕਿੰਨੀਆਂ ਚੀਜ਼ਾਂ ਲੈ ਕੇ ਦੇਣੀਆਂ, ਸੋਹਣੇ ਕੱਪੜੇ। ਫਿਰ ਕੁੜੀ ਦੋ ਕੁ ਦਿਨਾਂ ਮਗਰੋਂ ਬਾਹਲੀ ਰੋਈ। ਚੁੰਗਣੀ 'ਚ ਦੁੱਧ ਲਿਆ ਕੇ ਪਿਲਾਇਆ ਕਮਲ ਨੇ, ਪਰ ਦੁੱਧ ਬਾਹਰ ਕੱਢ ਦਿੱਤਾ ਸਾਰਾ। ਮੈਨੂੰ ਪੁੱਛ ਬੈਠੀ, ਮਾਏ ਇਹ ਦੁੱਧ ਨਹੀਂ ਪੀਂਦੀ, ਕੱਢੀ ਜਾਂਦੀ ਆ, ਇਹਨੂੰ ਭੁੱਖ ਲੱਗੀ ਆ ਜਾਂ ਕੀ ਹੋਇਆ? ਮੈਂ ਕਿਹਾ ਕਿ ਕਮਲ ਮੱਲ ਜਦੋਂ ਜਵਾਕ ਨੂੰ ਭੁੱਖ ਲੱਗਦੀ ਆ ਨਾ, ਮਾਂ ਨੂੰ ਮਹਿਸੂਸ ਹੋ ਜਾਂਦਾ, ਆਂਦਰਾਂ ਖਿੱਚੀਆਂ ਜਾਂਦੀਆਂ ਨੇ ਮੱਲੋ ਮੱਲੀ, ਮਾਂ ਸਮਝ ਜਾਂਦੀ ਆ ਜਵਾਕ ਮੇਰਾ ਭੁੱਖਾ। ਮੇਰਾ ਇੰਨਾ ਕਹਿਣਾ ਤੇ ਉਹ ਆਪਣੇ ਆਪ ਨੂੰ ਵੇਖਣ ਲੱਗੀ ਤੇ ਬੋਲੀ, ਮਾਏ ਮੈਨੂੰ ਕਿਉਂ ਨਹੀਂ ਮਹਿਸੂਸ ਹੁੰਦਾ, ਮੈਨੂੰ ਕਿਉਂ ਨਹੀਂ ਪਤਾ ਲੱਗਦਾ ਇਹਨੂੰ ਭੁੱਖ ਲੱਗੀ ਆ ਜਾਂ ਕੁਝ ਦੁਖਦਾ? ਤਾਂ ਮੈਂ ਕਿਹਾ, ਲਿਆ ਮੱਲ ਮੈਨੂੰ ਦੇ ਦੇ। ਧੀ ਮੈਂ ਮੋਢੇ ਤੋਂ ਚੁੱਕ ਕੇ ਥੱਪਕਦੀ ਆਂ, ਉਹਦਾ ਪਿੰਡਾ ਥੱਪਕਦੀ ਆਂ, ਪਰ ਕੁੜੀ ਚੁੱਪ ਨਹੀਂ ਹੋਈ। ਫਿਰ ਢਿੱਡ 'ਤੇ ਸਰ੍ਹੋਂ ਦਾ ਤੇਲ ਲਾਇਆ ਮੈਂ, ਕੋਸਾ ਕਰਕੇ ਮਾਲਿਸ਼ ਕੀਤੀ ਥੋੜ੍ਹੀ ਦੇਰ, ਚੁੱਪ ਹੋ ਗਈ। ਫਿਰ ਮੈਂ ਕਮਲ ਨੂੰ ਕਿਹਾ, ਕਮਲ ਤੇਲ ਲਾਇਆ ਕਰ ਇਹਦੇ, ਕਦੇ ਹਿੰਗ ਲਾਤੀ ਪਾਣੀ 'ਚ ਪਾ ਕੇ ਹਲਕੀ ਜਿਹੀ, ਹੈ ਨਾ, ਜਵਾਕਾਂ ਦੇ ਲਾ ਦਈ ਹੁੰਦੀ ਆ, ਜੇਕਰ ਢਿੱਡ ਦੁਖਦਾ ਹੋਵੇ ਤਾਂ ਆਰਾਮ ਮਿਲ ਜਾਂਦਾ। ਸੰਤੋਖੀ ਭੋਲੀ ਦੀਆਂ ਗੱਲਾਂ ਧਿਆਨ ਨਾਲ ਸੁਣ ਰਹੀ ਸੀ। ਫਿਰ ਭੋਲੀ ਬੋਲੀ, ਮੈਨੂੰ ਨਹੀਂ ਪਤਾ ਸੀ ਕਮਲ ਇਸ ਗੱਲ ਦਾ ਹੌਂਕਾ ਲੈ ਜਾਊ, ਦਿਲ ਦਿਮਾਗ 'ਤੇ ਲਾ ਲੂ ਇਹ ਗੱਲ। ਉਹ ਤਾਂ ਦੋ ਤਿੰਨ ਦਿਨ ਰੋਜ਼ ਆਪਣੀ ਛਾਤੀ ਦੇਖੇ ਸ਼ੀਸ਼ੇ 'ਚ ਖਲੋ ਕੇ ਕਿ ਮੈਨੂੰ ਪਤਾ ਨਹੀਂ ਚੱਲਦਾ ਕੁੜੀ ਨੂੰ ਭੁੱਖ ਲੱਗੀ ਆ, ਮੈਨੂੰ ਪਤਾ ਨਹੀਂ ਚੱਲਦਾ ਕੁੜੀ ਦਾ ਕੁਝ ਦੁਖਦਾ।
ਕੁੜੀ ਬਾਹਰ ਕੱਢ ਦਿੰਦੀ ਆ ਦੁੱਧ। ਬੜਾ ਹੌਸਲਾ ਦਿੱਤਾ ਮੈਨੂੰ, ਬੜਾ ਸਮਝਾਇਆ, ਮੱਲ ਚਿੰਤਾ ਨਾ ਕਰ, ਤੈਨੂੰ ਮੈਂ ਦੱਸਦੀ ਰਿਹਾ ਕਰੂੰ। ਪਰ ਉਹ ਕੁੜੀ ਅੰਦਰ ਗਤੀ ਝੁਰਨ ਲੱਗੀ। ਆਖਿਆ ਕਰੇ, ਮਾਏ ਮੈਂ ਇਹਦੀ ਮਾਂ ਨਹੀਂ ਤਾਂ ਨਹੀਂ ਮੈਨੂੰ ਪਤਾ ਲੱਗਦਾ। ਮੈਂ ਕਿਹਾ, ਨਾ ਮੱਲ, ਇੱਦਾਂ ਨਾ ਸੋਚ, ਤੂੰ ਹੀ ਤਾਂ ਪਾਲਣੀ ਆ। ਇਹ ਪਾਲਣ ਵਾਲੀ ਮਾਂ ਜਨਮ ਦੇਣ ਵਾਲੀ ਮਾਂ ਨਾਲੋਂ ਵੱਧ ਹੁੰਦੀ ਆ। ਹਰ ਰੀਝ ਪੂਰੀ ਕਰਨੀ ਆ ਆਪਾਂ ਨੇ ਮਿਲ ਕੇ ਇਹਦੀ। ਪਰ ਕਿੱਥੋਂ ਸੁਣਿਆ ਉਹਨੇ ਮੈਨੂੰ? ਗਮ ਲੈ ਗਈ ਮੇਰੀ ਨੂੰਹ, ਗਮ ਲੈ ਗਈ ਮੇਰੀ ਕਮਲ। ਭੋਲੀ ਉੱਚੀ ਉੱਚੀ ਰੋ ਪਈ ਇੰਨਾ ਕਹਿੰਦੀ ਹੋਈ। ਬੜਾ ਚੁੱਪ ਕਰਾਇਆ ਗੁਰਜੀਤ ਨੇ, ਨਾ ਮਾਂ ਰੋ ਨਾ, ਪਰ ਆਪ ਵੀ ਰੋਈ ਜਾਵੇ। ਫਿਰ ਇੱਕਦਮ ਚੁੱਪ ਹੋ ਗਈ ਭੋਲੀ ਤੇ ਬੋਲੀ, ਉਹ ਜਾਣਦੀ ਸੀ ਕਿ ਮੈਂ ਮਾਂ ਨਹੀਂ ਬਣ ਸਕਦੀ, ਅੰਦਰ ਕੁਝ ਚੱਲਦਾ, ਕੋਈ ਰੋਗ, ਕੋਈ ਬਿਮਾਰੀ, ਫਿਰ ਵੀ ਹੌਸਲੇ ਨਾਲ ਭੱਜੀ ਫਿਰਦੀ ਸੀ ਮੇਰੀ ਧੀ, ਮੇਰੀ ਕਮਲ, ਹਰ ਥਾਈਂ। ਸੰਤੋਖੀ ਦੀਆਂ ਅੱਖਾਂ ਭਰ ਗਈਆਂ ਸੁਣ ਕੇ। ਫਿਰ ਬੀਬੀ ਬੋਲੀ, ਬਾਹਲਾ ਮੋਹ ਲੈਂਦੀ ਸੀ ਕਮਲ, ਹਸੂ ਹਸੂ ਕਰਦੀ ਫਿਰਦੀ ਸੀ ਸਾਰਾ ਦਿਨ। ਰੱਬ ਮੈਨੂੰ ਚੱਕ ਲੈਂਦਾ, ਕੀ ਕਰਨਾ ਮੈਂ ਹੋਰ ਜੀ ਕੇ, ਉਹਨੇ ਤਾਂ ਦੁਨੀਆ ਵੀ ਨਹੀਂ ਵੇਖੀ ਸੀ ਮੇਰੀ ਧੀ ਨੇ। ਬੀਬੀ ਵੀ ਰੋਂਦੀ ਹੋਈ ਬੋਲੀ। ਸੰਤੋਖੀ ਕਹਿਣ ਲੱਗੀ, ਨਾ ਬੀਬੀ, ਜਿਹਦੀ ਜਿੰਨੀ ਲਿਖੀ ਹੈ ਨਾ ਓਨੀ ਭੋਗਦਾ, ਸਾਡੇ ਹੱਥ ਵੱਸ 'ਚ ਕਿੱਥੇ ਆ ਕੁਝ। ਇੰਨੇ ਨੂੰ ਸੁਰਜੀਤ ਧੀ ਨੂੰ ਅੰਦਰ ਲਿਆਈ, ਮੋਢੇ ਲੱਗੀ ਹੋਈ ਸੀ, ਸੋ ਗਈ। ਫਿਰ ਭੋਲੀ ਨੇ ਕਿਹਾ ਕਿ ਮੈਨੂੰ ਦੇ ਦੇ, ਮੈਂ ਇਹਨੂੰ ਸਵਾਨੀ ਹੈ ਭਾਬੀ, ਮੈਨੂੰ ਦੇ ਦੇ। ਬੀਬੀ ਨੇ ਕਿਹਾ, ਦੇ ਦੇ ਮੱਲ। ਭੋਲੀ ਨੇ ਧੀ ਨੂੰ ਗੋਦੀ 'ਚ ਪਾ ਲਿਆ। ਸੰਤੋਖੀ ਪਿਆਰ ਜਿਹਾ ਦਿੰਦੀ ਹੋਈ ਧੀ ਰਾਣੀ ਦਾ ਨਾਮ ਪੁੱਛਣ ਲੱਗੀ ਤਾਂ ਗੁਰਜੀਤ ਬੋਲੀ, ਹਾਲੇ ਨਾਮ ਨਹੀਂ ਰੱਖਿਆ, ਅਸੀਂ ਪਿਆਰ ਨਾਲ ਇਹਨੂੰ ਕਾਕੀ ਕਾਕੀ ਕਹਿ ਕੇ ਬੁਲਾਉਂਦੇ ਹਾਂ। ਸੰਤੋਖੀ ਦਾ ਮਨ ਭਰ ਗਿਆ, ਕਦੇ ਕੁੜੀ ਕੰਨੀ, ਕਦੇ ਭੋਲੀ ਕੰਨੀ ਦੇਖੀ ਜਾਵੇ, ਕਦੇ ਬੀਬੀ ਕੰਨੀ ਦੇਖੀ ਜਾਵੇ। ਇੰਨੇ ਨੂੰ ਗੁਰਜੀਤ ਨੂੰ ਲੈਣ ਉਹਦਾ ਪ੍ਰਾਹੁਣਾ ਆ ਗਿਆ। ਗੁਰਜੀਤ ਜਾਣ ਲੱਗੀ ਤੇ ਮਾਮੀ ਸੁਰਜੀਤ ਨੂੰ ਕਹਿਣ ਲੱਗੀ, ਧਿਆਨ ਰੱਖੀ ਮਾਮੀ ਮੇਰੀ ਮਾਂ ਦਾ, ਬੀਬੀ ਦਾ ਵੀ, ਮੈਂ ਆਥਣੇ ਗੇੜਾ ਕੱਢ ਜਾਊਂ ਫੇਰ। ਗੁਰਜੀਤ ਦੇ ਜਾਣ ਮਗਰੋਂ ਬੀਬੀ ਬੋਲੀ, ਗੁਰਜੀਤ ਮਾਂ ਬਣਨ ਵਾਲੀ ਹੈ, ਚੌਥਾ ਮਹੀਨਾ ਚੱਲਦਾ। ਬਾਰ-ਬਾਰ ਕਹਿ ਰਹੀ ਸੀ ਕਿ ਜੇ ਮੇਰੇ ਜਵਾਕ ਨਾ ਹੋਣ ਵਾਲਾ ਹੁੰਦਾ ਮੈਂ ਧੀ ਲੈ ਲੈਂਦੀ, ਪਰ ਅਸੀਂ ਕਿਹਾ ਨਾ ਧੀਏ, ਸਹੁਰੇ ਵਾਲੇ ਨਹੀਂ ਮੰਨਦੇ ਹੁੰਦੇ, ਤੂੰ ਆਪਣਾ ਧਿਆਨ ਰੱਖਿਆ ਕਰ। ਫੇਰ ਵੀ ਫਿਕਰ ਕਰਦੀ ਹੈ ਬਾਹਲਾ। ਫਿਰ ਬੀਬੀ ਭਰੇ ਮਨ ਨਾਲ ਬੋਲੀ, ਬਿੱਟੂ ਨੇ ਤਾਂ ਇੱਕ ਵਾਰ ਨਹੀਂ ਚੁੱਕੀ ਜਿੱਦਣ ਦੀ ਲਿਆਂਦੀ ਆ। ਜਦੋਂ ਲੈ ਕੇ ਆਏ ਸੀ ਉਦੋਂ ਬਸ ਸਿਰ 'ਤੇ ਹੱਥ ਰੱਖ ਕੇ ਪਿਆਰ ਦਿੱਤਾ ਸੀ, ਮਗਰੋਂ ਕੋਲ ਹੀ ਨਹੀਂ ਖਲੋਤਾ। ਆਖੇ ਮੇਰਾ ਨਹੀਂ ਦਿਲ ਕਰਦਾ ਇਹਨੂੰ ਵੇਖਣ ਨੂੰ। ਨਾ ਨਾ ਬੀਬੀ, ਕੰਨਿਆ ਇਹਨੂੰ ਨਾ ਧੱਕਿਓ, ਕੋਈ ਨਹੀਂ, ਹੌਲੀ ਹੌਲੀ ਸਮਝ ਜਾਊ ਬਿੱਟੂ। ਹੌਲੀ ਹੌਲੀ, ਹਜੇ ਤੱਕ ਮਨ ਤੇ ਕਮਲ ਦਾ ਦੁੱਖ ਆ ਨਾ, ਤਾਂ ਕਰਕੇ ਹੌਲੀ ਹੌਲੀ ਠੀਕ ਹੋ ਜਾਊ। ਸੰਤੋਖੀ ਹੌਸਲਾ ਦਿੰਦੇ ਹੋਏ ਬੀਬੀ ਨੂੰ ਕਹਿਣ ਲੱਗੀ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।